ਅਮਨਦੀਪ ਹਸਪਤਾਲ ਨੇ ਉਜਾਲਾ ਸਿਗਨਲਸ ਦੇ ਸਹਿਯੋਗ ਦੇ ਨਾਲ ਪੰਜ ਹਜ਼ਾਰ ਪੀਆਰਪੀ ਅਤੇ ਆਰਐਫਏ ਪ੍ਰਕਿਰਿਆ ਦਾ ਮੀਲ ਪੱਥਰ ਪ੍ਰਾਪਤ ਕੀਤਾ, ਪੰਜਾਬ ਵਿੱਚ ਸਮਰਪਿਤ ਦਰਦ ਕਲੀਨਿਕ ਦੀ ਅਗਵਾਈ ਕੀਤੀ। ਅਮਨਦੀਪ ਹਸਪਤਾਲ ਨੇ ਪਲੇਟਲੈਟ ਰਿਚ ਪਲਾਜ਼ਮਾ ਪੀਆਰਪੀ ਅਤੇ ਰੇਡੀਓ ਫ੍ਰੀਕੁਐਂਸੀ ਐਬਲੇਸ਼ਨਸ ਪ੍ਰਕਿਰਿਆਵਾਂ ਦੇ ਪੰਜ ਹਜ਼ਾਰ ਸਫਲ ਕੇਸਾਂ ਨੂੰ ਪੂਰਾ ਕੀਤਾ ਹੈ, ਜੋ ਕਿ ਉੱਨਤ ਦਰਦ ਪ੍ਰਬੰਧਨ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਸਾਬਿਤ ਹੋਇਆ ਹੈ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਸੋ ਮੈਂ doctor Parampreet Singh, Senior Orthopedic Consultant and Chief of Pain Clinic, Amandeep Hospital ਵੱਲੋਂ ਆਪ ਸਭ ਨੂੰ ਜੀ ਆਇਆਂ ਨੂੰ ਕਹਿਣਾ, welcome ਕਰਦਾ। ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜਿਹੜਾ ਅ, ਵਿਸ਼ਾ ਹੈ, ਉਹ ਇਹ ਹੈਗਾ ਕਿ ਅਸੀਂ ਇੱਥੇ ਅਮਨਦੀਪ ਹਸਪੀਟਲ ਵਿੱਚ ਜਿਹੜੀ ਪੇਨ ਕਲੀਨਿਕ ਆ, ਉਹਦੇ ਵਿੱਚ ਇੱਕ ਮਾਈਲਸਟੋਨ ਅਚੀਵ ਕੀਤਾ ਹੈ। ਅਸੀਂ ਪੰਜ ਹਜ਼ਾਰ ਜਿਹੜੇ ਕੇਸਿਸ ਕਰ ਚੁੱਕੇ ਹਾਂ, ਜਿਹਦੇ ਵਿੱਚ ਕਿ P R P and R F A both combined ਅਸੀਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ। ਅਤੇ ਇਸ ਦੇ ਨਾਲ ਨਾਲ ਹੀ ਜਿਹੜਾ ਹੈਗਾ, ਅਸੀਂ ਆਰਐਫਏ ਜਿਹੜੀ ਇੱਕ ਮੋਡੈਲਿਟੀ ਯੂਜ਼ ਕਰਦੇ ਹਾਂ, ਇਹਦੇ ਉੱਪਰ ਇੱਕ ਇੰਟਰਨੈਸ਼ਨਲ ਮੈਡੀਕਲ ਜਰਨਲ ਦੇ ਵਿੱਚ ਇਹਦਾ ਆਪਣਾ ਰਿਸਰਚ ਵਰਕ ਜਿਹੜਾ ਹੈਗਾ, ਉਹ ਅਸੀਂ ਪਬਲਿਸ਼ ਕਰਵਾਇਆ ਹੈਗਾ, ਉਹ ਪਬਲਿਸ਼ ਉਹਦੀ ਪਬਲੀਕੇਸ਼ਨ ਹੋਈ ਹੈ। ਸੋ ਉਹਨੂੰ ਵੀ ਆਪਾਂ ਸੈਲੀਬ੍ਰੇਟ ਕਰਨ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਇੰਡੀਆ ਤੋਂ ਇਸ ਕਿਸਮ ਦਾ ਫਸਟ ਟਾਈਮ ਰਿਸਰਚ ਵਰਕ ਹੈਗਾ ਇੰਨੇ ਵੱਡੇ ਨੰਬਰ ਆਫ ਕੇਸਿਸ ਵਿੱਚ, ਜਿਹੜਾ ਕਿ ਅਸੀਂ ਇੰਟਰਨੈਸ਼ਨਲ ਮੈਡੀਕਲ ਜਰਨਲ ਦੇ ਵਿੱਚ ਡਾਕੂਮੈਂਟ ਕਰ ਪਾਏ ਹਾਂ। ਸੋ ਦੋਸਤੋ, ਮੇਰੇ ਨਾਲ ਡਾਕਟਰ ਸਵਾਗਤੇਸ਼ ਬਸਤੀਆ ਬੈਠੇ ਆ। ਇਹ ਆਰਥੋਪੈਡਿਕ ਸਰਜਨ ਨੇ ਐਂਡ ਇਹ ਸੀਈਓ ਨੇ ਐਲੀਵੇਟ ਪੇਨ ਕਲੀਨਿਕਸ ਬੈਂਗਲੌਰ ਤੋਂ। ਸੋ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਹੈਗਾ, ਅਸੀਂ ਰਲ ਕੇ ਅਮਨਦੀਪ ਐਲੀਵੇਟ ਪੇਨ ਕਲੀਨਿਕ ਦੀ ਸ਼ੁਰੂਆਤ ਕੀਤੀ ਸੀ ਇਸ ਹਸਪੀਟਲ ਦੇ ਵਿੱਚ, ਐਂਡ ਹੌਲੀ ਹੌਲੀ ਜਿਹੜੇ ਅਮਨਦੀਪ ਹਸਪੀਟਲਸ ਗਰੁੱਪ ਦੇ ਹਸਪੀਟਲਸ ਹੋਰ ਨੇ, ਜਿਸ ਤਰ੍ਹਾਂ ਕਿ ਤਰਨ ਤਾਰਨ, ਫਿਰੋਜ਼ਪੁਰ, ਜੰਮੂ, ਸ਼੍ਰੀਨਗਰ, ਪਠਾਨਕੋਟ, ਉਹਨਾਂ ਸਾਰਿਆਂ ਦੇ ਵਿੱਚ ਵੀ ਜਿਹੜਾ ਹੈਗਾ ਨਾਨ ਸਰਜੀਕਲ ਪੇਨ ਮੈਨੇਜਮੈਂਟ ਦਾ ਕੰਮ ਜਿਹੜਾ ਹੈਗਾ ਹੁਣ ਦੀ ਡੇਟ ਵਿੱਚ ਹੋ ਰਿਹਾ ਹੈ। ਤੇ ਸਾਰੀਆਂ ਲੇਟੈਸਟ ਮੋਡੈਲਿਟੀਜ਼ ਜਿਹੜੀਆਂ ਅਸੀਂ ਯੂਜ਼ ਕਰ ਰਹੇ ਹਾਂ, ਸਾਰੀਆਂ as per the global standards use ਹੋ ਰਹੀਆਂ। ਸੋ ਅ, ਇਸ ਚੀਜ਼ ਨੂੰ ਹੋਰ ਮੈਂ ਡਾਕਟਰ ਸਵਾਗਤੇਸ਼ ਨੂੰ ਰਿਕੁਐਸਟ ਕਰਦਾ ਕਿ ਤੁਹਾਨੂੰ ਇਹਦੇ ਬਾਰੇ ਇਹ ਵੀ ਥੋੜੀ ਜਾਣਕਾਰੀ
ਸਰ, ਹੁਣ ਤੱਕ ਕਿੰਨੀ ਪ੍ਰਾਪਤੀ ਮਿਲ ਚੁੱਕੀ ਹੈ?
ਅਸੀਂ ਹੁਣ ਤੱਕ ਜੀ ਮੋਰ ਦੈਨ ਪੰਜ ਹਜ਼ਾਰ ਜਿਹੜੇ ਕੇਸਿਸ ਹੈਗੇ ਆ, ਉਹ ਇੱਥੇ ਜਿਹੜੇ ਕੰਪਲੀਟ ਕਰ ਚੁੱਕੇ ਆ ਤੇ ਰੀਸੈਂਟਲੀ ਜਿਹੜਾ ਇਹਦੇ ਤੇ ਅਸੀਂ ਰਿਸਰਚ ਵਗੈਰਾ ਵੀ ਆਪਣੀ ਸਬਮਿਟ ਕੀਤੀ।
ਰਿਸਪੌਂਸ ਕੀ ਮਿਲਦਾ ਹੈ?
ਰਿਸਪੌਂਸ ਬਹੁਤ ਅੱਛਾ ਹੈ ਜੀ। ਸੋ ਇਹ ਇੱਕ ਮੈਡੀਕਲ ਰਿਸਰਚ ਦੇ ਨਾਲ ਵੀ ਜੁੜਿਆ ਹੋਇਆ ਵਿਸ਼ੇ ਹੈ। ਇਹਦੇ ਨਾਲ ਪੇਸ਼ੈਂਟਸ ਨੂੰ ਵੀ ਬੈਨੀਫਿਟ ਮਿਲਦਾ ਹੈ। ਅਸੀਂ ਫਰਜ਼ ਕਰ ਲਈਏ ਕਿ ਨਾਨ ਸਰਜੀਕਲ ਮੈਥਡਸ ਦੀ ਜੇ ਗੱਲ ਕਰੀਏ ਕਿ ਬਿਨਾਂ ਆਪਰੇਸ਼ਨ ਤੋਂ ਵੀ ਕਰਦੇ ਆ ਇਹਨੂੰ ਯੂਜ਼, ਐਂਡ ਅਸੀਂ ਆਪਣੇ ਜਿਹੜੇ ਪੇਸ਼ੈਂਟਸ ਦੀਆਂ ਸਰਜਰੀਜ਼ ਕੀਤੀਆਂ, ਅਸੀਂ ਉਹਨਾਂ ਦੇ ਵਿੱਚ ਵੀ ਇਸ ਨੂੰ ਹੋਂਦ ਵਿੱਚ ਲਿਆਂਦਾ, ਇਸਤੇਮਾਲ ਵਿੱਚ ਲਿਆਂਦਾ ਤੇ ਉਹਦੇ ਨਾਲ ਵੀ ਸਾਨੂੰ, ਸਾਡੇ ਮਰੀਜ਼ਾਂ ਨੂੰ ਵੀ ਜਿਹੜਾ ਕਾਫੀ ਫਾਇਦਾ ਮਿਲਿਆ।
ਡਾਕਟਰ ਸਾਹਿਬ, ਪੀਆਰਪੀ ਤੇ ਆਰਐਫਏ ਕੀ ਚੀਜ਼ ਹੈਗੀਆਂ ਨੇ?
ਲੋਕ ਵਿਸ਼ਵਾਸ- ਲੋਕ ਵਿਸ਼ਵਾਸ ਕਰਦੇ ਜੀ ਸਰਜਰੀ ਨੂੰ ਲੈ ਕੇ ਜਾਂ ਇਹਨੂੰ ਲੈ ਕੇ?
ਇਹ ਡਾਕੂਮੈਂਟਡ ਐਵੀਡੈਂਸ ਬੇਸਡ ਚੀਜ਼ ਹੈ ਜੀ ਮੈਡੀਕਲ ਸਾਇੰਸ ਦੇ ਵਿੱਚ। ਸੋ ਤੁਹਾਨੂੰ ਸਮਝਣ ਦੀ ਗੱਲ ਇਹ ਹੈ ਕਿ ਇਹਦਾ ਇਸਤੇਮਾਲ ਕਿਸ ਵਿੱਚ ਕੀਤਾ ਜਾ ਸਕਦਾ ਹੈ, ਕਿਸ ਵਿੱਚ ਨਹੀਂ ਕੀਤਾ ਜਾ ਸਕਦਾ ਹੈ। ਸੋ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਪੇਸ਼ੈਂਟਸ ਨੂੰ ਇੰਡੀਕੇਸ਼ਨਸ ਕਿ ਵੈਦਰ ਇਸ ਮਰੀਜ਼ ਨੂੰ ਇਸ ਚੀਜ਼ ਦੀ ਲੋੜ ਜਾਂ ਜ਼ਰੂਰਤ ਹੈ ਜਾਂ ਨਹੀਂ, ਉਹ ਸਾਰੀ ਚੀਜ਼ ਡਾਕੂਮੈਂਟ ਕਰਕੇ ਹੀ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਤਾਂ ਚਾਹਾਂਗਾ ਜਿਹੜੀ ਸਮਝਣ ਵਾਲੀ ਗੱਲ ਹੋਰ ਹੈ, ਜਿਹਦੇ ਨਾਲ ਕਿ ਲੋਕਾਂ ਨੂੰ ਇਹਦੇ ਬਾਰੇ ਹੋਰ ਕਲੈਰਿਟੀ ਮਿਲੇ, ਸਾਡੇ ਦੇਖਣ ਵਾਲੇ ਸਰੋਤਿਆਂ ਨੂੰ, ਉਹ ਇਹ ਹੈ ਕਿ ਇਹਦੇ ਵਾਸਤੇ ਕੋਈ ਤੁਹਾਨੂੰ ਦਾਖਲ ਹੋਣ ਦੀ ਜ਼ਰੂਰਤ ਨਹੀਂ ਪੈਂਦੀ ਹਸਪੀਟਲ ਦੇ ਵਿੱਚ। ਇਹ ਕੋਈ ਸਰਜੀਕਲ ਤਰੀਕੇ ਨਾਲ ਇਹਨੂੰ ਇਸਤੇਮਾਲ ਅਸੀਂ ਨਹੀਂ ਕਰ ਰਹੇ। ਜੇਕਰ ਅਸੀਂ ਸਿਰਫ ਕ੍ਰੋਨਿਕ ਪੇਨ ਨੂੰ ਮੈਨੇਜ ਕਰਨ ਦੀ ਗੱਲ ਕਰੀਏ, ਹੁਣ ਜੇਕਰ ਕਿਸੇ ਮਰੀਜ਼ ਦੇ ਸਰਜਰੀ ਹੋਣੀ ਹੈ, ਉਹਦੀ ਗੋਡੇ ਇੰਨੇ ਜ਼ਿਆਦਾ ਜਾਂ ਚੂਲਾ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਤਾਂ ਉਹ ਮਰੀਜ਼ ਵਾਸਤੇ ਸਰਜਰੀ ਹੀ ਇੰਡੀਕੇਟਿਡ ਹੈ। ਪਰ ਜਿਹੜੇ ਮਰੀਜ਼ ਦੀ ਸਰਜਰੀ ਨਹੀਂ ਹੋਣੀ, ਉਹਦੀ ਹਜੇ ਕਹਿ ਲਓ ਕਿ ਬਿਮਾਰੀ ਜਿਹੜੀ ਹੈ ਸ਼ੁਰੂਆਤੀ ਦੌਰ ਦੇ ਵਿੱਚ ਹੈ, ਪੱਚੀ ਤੋਂ ਪੰਜਾਹ ਪਰਸੈਂਟ ਤੱਕ ਡੈਮੇਜ ਹੈ, ਤੇ ਕੀ ਅਸੀਂ ਉਹਨਾਂ ਮਰੀਜ਼ਾਂ ਦੀ ਸਿਰਫ ਅ, ਖਾਣ ਵਾਲੀਆਂ ਗੋਲੀਆਂ ਦੇ ਕੇ ਜਾਂ ਦਵਾਈਆਂ ਦੇ ਕੇ ਉਹ ਦਰਦ ਨਹੀਂ ਠੀਕ ਕੀਤੀ ਜਾ ਸਕਦੀ? ਸੋ ਇਹ ਜਿਹੜੀਆਂ ਮੋਡੈਲਿਟੀਜ਼ ਨੇ, ਜਿਹੜੀਆਂ ਟ੍ਰੀਟਮੈਂਟ ਆਪਸ਼ਨਸ ਨੇ, ਇਹ ਉਹਨਾਂ ਪੇਸ਼ੈਂਟਸ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਨੇ, ਲਾਭਕਾਰਕ ਨੇ, ਜਿਹੜੇ ਮਰੀਜ਼ਾਂ ਦੇ ਵਿੱਚ ਸ਼ੁਰੂਆਤੀ ਤੌਰ ਤੇ ਚੇਂਜਸ ਆਉਣੇ ਸ਼ੁਰੂ ਹੋ ਗਏ ਹਨ, ਭਾਵੇਂ ਉਹ ਜਲਦੀ ਉਮਰ ਦੇ ਵਿੱਚ ਹੋ ਗਏ ਹਨ, ਐਂਡ ਜੇਕਰ ਕਿਸੇ ਕਾਰਨ ਕਰਕੇ ਉਹਨਾਂ ਨੂੰ ਕੋਈ ਸੱਟ ਲੱਗੀ ਹੈ, ਜਿਸ ਕਰਕੇ ਇੱਕ ਤੁਸੀਂ ਕਹਿ ਲਓ ਕਿ ਸੱਟ ਇੰਨੀ ਜ਼ਿਆਦਾ ਨਹੀਂ ਹੈ ਕਿ ਉਹ ਅ, ਉਹਦਾ ਸਰਜਰੀ ਕੀਤੀ ਜਾ ਸਕੇ, ਪਰ ਉਹ ਉਹਦੇ ਕਰਕੇ ਮਰੀਜ਼ ਨੂੰ ਪਰੇਸ਼ਾਨੀ ਅਤੇ ਦਿੱਕਤ ਵੀ ਆ ਰਹੀ ਹੈ। ਸੋ ਇਹਨਾਂ ਮਰੀਜ਼ਾਂ ਵਾਸਤੇ ਜਿਹੜੀਆਂ ਮੋਡੈਲਿਟੀਜ਼ ਨੇ, ਇਹ ਸਾਰੀਆਂ ਬਹੁਤ ਫਾਇਦੇਮੰਦ ਹਨ।